ਮੈਂ ਸਰਪੰਚ ਗੁਰਦੀਪ ਸਿੰਘ ਪਿੰਡ ਡਿੱਖ ਸਾਡੀ ಗ್ರಾಮ ਪੰਚਾਇਤ ਨੇ ਗ੍ਰਾਮ ਸਭਾ ਦੇ ਵਿੱਚ ਪਿੰਡ ਦੀ ਸਹਿਮਤੀ ਦੇ ਨਾਲ ਮਤੇ ਪਾਏ ਨੇ ਸਾਡਾ ਪਹਿਲਾ ਮਤਾ ਹੈਗਾ ਜੋ ਮਰਗ ਦਾ ਭੋਗ ਆ ਉਹ ਸਿੰਪਲ ਪਾਇਆ ਜਾਵੇ ਕੋਈ ਫਜ਼ੂਲ ਖਰਚਾ ਨਾ ਕੀਤਾ ਜਾਵੇ ਜੇ ਕੋਈ ਮਠਿਆਈਆਂ ਪਕੌੜੇ ਨਾ ਬਣਾਏ ਜਾਣ ਜੇ ਕੋਈ ਸਾਡੇ ਮਤੇ ਦੀ ਇਹ ਉਲੰਘਣਾ ਕਰਦਾ ਹੈ ਤਾਂ ਉਹਨੂੰ 21000 ਰੁਪਏ ਜੁਰਮਾਨਾ ਪੰਚਾਇਤ ਕੋਲੇ ਭਰਨਾ ਪਊਗਾ। ਇਹ ਕਰਨਾਗਾ। ਦੂਸਰਾ ਅਸੀਂ ਉਸ ਪੰਚਾਇਤ ਨੇ ਪਿੰਡ ਦੀ ਸਹਿਮਤੀ ਦੇ ਨਾਲ ਪਹਿਲਾਂ ਮਤੇ ਪਾਏ ਸੀਗੇ। ਅਸੀਂ ਅੱਜ ਫਿਰ ਗ੍ਰਾਂਸ ਸਭਾ ਦੇ ਵਿੱਚ ਸਾਰੀ ਪੰਚਾਇਤ ਦੇ ਤੁਹਾਡਾ ਅਸੀਂ ਸਹਿਮਤੀ ਲੈਣਾ ਚਾਹੁੰਦੇ ਹਾਂ। ਸਾਡਾ ਪਹਿਲਾ ਮਤਾ ਸੀਗਾ ਜੀ ਮਹੰਤਾਂ ਦੀ ਵਧਾਈ 1100 ਦਿੱਤਾ ਜਾਵੇ ਤੇ ਇਹ ਲੜਕੀ ਦਾ ਇੱਤੀ ਜਾਵੇ ਐਸੀ ਬਿਸੀ ਭਾਈਜਾਰੇ ਲਈ 500 ਰੁਪਏ ਵਧਾਈ ਰੱਖੀ ਸੀ ਦੂਜਾ ਸੀਗਾ ਜੀ ਕੋਈ ਗੈਰ ਨਸ਼ਾ ਚਿੱਟਾ ਵੇਚ ਦਾ ਫੜਿਆ ਗਿਆ ਉਸ ਉਪਰਾਂ ਕਾਨੂੰਨੀ ਕਾਰਵਾਈ ਹੋਵੇਗੀ ਤੇ ਸਰਪੰਚ ਨੰਬਰਦਾਰ ਮੈਂਬਰ ਕੋਈ ਵੀ ਮਗਨ ਨਹੀਂ ਜਾਊਗਾ ਤੇਜੀ ਸਾਦੀ ਸੀ ਕਿ ਜੇਕਰ ਕੋਈ ਵੀ ਕੁਵਾਰੀਆ ਕੋਈ ਹੋਰ ਬੁੱਕਾ ਦੇਣ ਵਾਲਾ ਪਿੰਡ ਵਿੱਚ ਪੁਲਾਕੇ ਬੁੱਕਾ ਨਹੀਂ ਦੇਵੇਗਾ ਸਾਗ ਮਾਰ ਕੇ ਬੁੱਕਾ ਦੇਵੇਗਾ ਕੋਈ ਵੀ ਕੁਵਾਰੀਆਂ ਚੋਰੀ ਦਾ ਸਮਾਨ ਲੈਂਦਾ ਫੜਿਆ ਗਿਆ ਜੋ ਪਿਛਲਾ ਸਮਾਨ ਚੋਰੀ ਹੋਇਆ ਤਾਂ ਉਸ ਉੱਪਰ ਹੀ ਪਾਇਆ ਜਾਵੇਗਾ ਜੇ ਕੋਈ ਪੰਚੇਤੀ ਚੀਜ਼ ਚੋਰੀ ਕਰਦਾ ਜਾਂ ਕੋਈ ਸਰਕਾਰੀ ਸੰਸਥਾ ਨੂੰ ਨਿਸ਼ਾਨ ਕਰਦਾ ਹੈ ਤਾਂ ਬੜੀ ਕਾਰਵਾਈ ਕੀਤੀ ਜਾਵੇਗੀ ਜੇ ਉਹ ਆਪਣੇ ਮਾਰਗਦਰਪ ਉੱਤੇ ਕੋਈ ਵੀ ਜਲੇਬੀ ਪਟੋਲਾ ਨਹੀਂ ਬਣਾਇਆ ਜਾਵੇਗਾ ਪੰਚਾਇਤ ਵੱਲੋਂ ਸਖਤ ਹਦਾਇਤ ਹੈ ਤਾਂ ਉਹ ਉਲੰਘਣਾ ਕਰਨ ਵਾਲੇ ਨੂੰ 21000 ਰੁਪਏ ਜੁਰਮਾਨਾ ਭਰਨਾ ਪਊਗਾ ਬਾਟਰਪਾ ਬਾਟਰਵਸ ਦੇ ਪਾਣੀ ਦੇ ਬਿੱਲ ਦੇ ਘਰੋਂ ਦਾ ਕਟੇਕਸ਼ਨ ਕੱਟਿਆ ਜਾਵੇਗਾ ਕਨੈਕਸ਼ਨ ਟੂਕਿਆਂ ਉੱਪਰ ਗੇਟ ਵੱਲ ਨੂੰ ਆਉਂਦੀ ਹੈ ਜੀ ਕੋਈ ਵੀ ਦੁਕਾਨਦਾਰ ਦੁਕਾਨ ਤੇ ਸਟਿੰਗ ਨਹੀਂ ਵੇਚੇਗਾ ਕਿਸੇ ਵੀ ਵਿਅਕਤੀ ਨੂੰ ਸਟੂਡੈਂਟ ਨੂੰ 18 ਸਾਲ ਤੋਂ ਘੱਟ ਦੇ ਆਕਤੀ ਨੂੰ ਨਾ ਪੂਜਾ ਸਹਿਤ ਨਾਮ ਦਿੱਤਾ ਜਾਵੇ ਪਿੰਡ ਦੀਆਂ ਗਲੀਆਂ ਤੇ ਬਿਰਨੀ ਦੇ ਕੋਈ ਮਿੱਟੀ ਇੱਟਾਂ ਬਰੇਤੀ ਬਾਈ ਦੀ ਨਾ ਲਾਏ ਜਾਣਾ ਇੱਕ ਦੋ ਦਿਨਾਂ ਵਿੱਚ ਜਗ੍ਹਾ ਖਾਲੀ ਕੀਤੀ ਜਾਵੇਗੀ

نشا چلنا چاہتا ہے مہیا کیا جاگ گا ਜਿਹੜਾ ਪਰਿਵਾਰ ਕੋਈ ਵੱਡੇ ਬਜ਼ੁਰਗ ਦੀ ਯਾਦ ਵਿੱਚ ਕੋਈ ਸਰਮਾਨ ਦਿਨ ਜਾਂ ਕੋਈ ਫੰਡ ਵਗੈਰਾ ਜਾਂ ਕੋਈ ਲਾ ਲੋ ਕੋਈ ਬੱਚਿਆਂ ਨੂੰ ਸਰਮਾਨ ਕਿਤੇ ਨੂੰ ਹੋਰ ਸਰਮਾਨ ਦੇਣਾ ਚਾਹੁੰਦਾ ਤਾਂ ਉਹ ਵੀ ਪੰਚਾਇਤ ਨਹੀਂ ਦੇ ਸਕਦਾ ਹੈ ਆਪ ਦੇ ਵੱਡੇ ਬਜ਼ੁਰਗਾਂ ਦੀ ਯਾਦ ਵਿੱਚ ਇਕ ਸਾਡੀ ਪੰਚਾਇਤ ਨੇ ਜਿਹੜਾ ਆਪਣਾ ਖੇਡ ਰੌਣ ਬਣ ਜਾ ਰਿਹਾ ਹੈ ਉਹਨਾਂ ਦਾ ਖੇਡ ਗਰਾਉਂਡ ਦਾ ਨਾਮ ਸੰਤ ਕਿਰਪਾ ਸਿੰਘ ਦੇ ਨਾਮ 'ਤੇ ਆਪਣੇ ਰੱਖਿਆ ਨਾਲ ਹੈ ਜੀ ਹਰ ਸਾਲ ਪੰਚਾਇਤ ਵੱਲੋਂ ਈਆਂ ਦੀ ਲੋੜੀਂਦੀ